ਜਿਮਨੀ ਚੋਣ ਦਾ ਨਤੀਜਾ ਆ ਚੁੱਕਾ ਹੈ ਔਰ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਦਰਜ ਕਰ ਲਈ ਹੈ। ਦੱਸ ਦਈਏ ਕਿ 12,000 ਵੋਟਾਂ ਦੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਹੈ। ਪਿਛਲੀ ਜਿੱਤ ਦੀ ਜੇਕਰ ਗੱਲ ਕਰੀਏ ਤਾਂ ਕਸ਼ਮੀਰ ਸਿੰਘ ਸੋਹਲ ਹੋਣਾਂ ਦੇ ਵੱਲੋਂ ਵੀ ਤਕਰੀਬਨ 12 ਤੋਂ 13,000 ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ ਗਈ ਸੀ। ਤਾਂ ਵੱਡੀ ਜਿੱਤ ਆਮ ਆਦਮੀ ਪਾਰਟੀ ਦੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਆਖਰੀ ਰਾਊਂਡ ਦੇ ਨਤੀਜੇ ਆ ਚੁੱਕੇ ਨੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਜਿੱਤ ਦਰਜ ਕੀਤੀ ਗਈ ਹੈ। ਪਰ ਦੂਸਰੇ ਪਾਸੇ ਕਾਂਗਰਸ ਅਤੇ ਭਾਜਪਾ ਦੇ ਬੁਰੇ ਹਾਲ ਇਸ ਨਤੀਜਿਆਂ ਦੇ ਵਿੱਚ ਹੋਏ ਨੇ। ਜ਼ਮਾਨਤ ਜ਼ਬਤ ਹੋ ਚੁੱਕੀ ਹੈ ਕਾਂਗਰਸ ਅਤੇ ਭਾਜਪਾ ਦੇ ਉਮੀਦਵਾਰਾਂ ਦੀ। ਤਾਂ ਇਹ ਫਿਲਹਾਲ ਵੱਡੀ ਖਬਰ ਹੈ, ਹਰਮੀਤ ਸਿੰਘ ਸੰਧੂ ਪੰਜਾਬ ਤਰਨਤਾਰਨ ਦੇ ਵਿੱਚ ਜੋ ਅੱਜ ਜਿਮਨੀ ਚੋਣ ਹੋਈ ਤਾਂ ਉਸ ਦੇ ਵਿੱਚ ਜਿੱਤ ਦਰਜ ਕਰ ਚੁੱਕੇ ਨੇ, ਵੱਡੀ ਜਿੱਤ ਉਹਨਾਂ ਦੇ ਵੱਲੋਂ ਹਾਸਲ ਕੀਤੀ ਹੈ ਔਰ ਚੌਥੀ ਵਾਰ ਵਿਧਾਨ ਸਭਾ ਦੀਆਂ ਪੌੜੀਆਂ ਇਹ ਚੜ੍ਹਨਗੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਦੋ ਵਾਰ ਇਹ ਇੰਡੀਪੈਂਡੈਂਟ ਕੈਂਡੀਡੇਟ ਦੇ ਤੌਰ ਤੇ ਚੋਣ ਲੜ ਚੁੱਕੇ ਨੇ ਔਰ ਜਿੱਤ ਵੀ ਦਰਜ ਕਰ ਚੁੱਕੇ ਨੇ। ਪਰ ਦੂਸਰੇ ਪਾਸੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੁੰਦੇ ਨੇ, ਤੀਸਰੀ ਵਾਰ ਉਹ ਚੋਣ ਜਿੱਤਦੇ ਨੇ। ਹਾਲਾਂਕਿ ਪਿਛਲੀਆਂ ਦੋ ਚੋਣਾਂ ਦੇ ਵਿੱਚ ਇਹ ਜਿੱਤ ਹਾਸਲ ਨਹੀਂ ਕਰ ਸਕੇ ਸੀ, ਪਰ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਤਾਂ ਉਦੋਂ ਤੋਂ ਹੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਤਰਨਤਾਰਨ ਤੋਂ ਉਮੀਦਵਾਰ ਬਣਾ ਕੇ ਇਹਨਾਂ ਨੂੰ ਉਤਾਰਿਆ ਜਾਵੇਗਾ ਚੋਣ ਮੈਦਾਨ ਦੇ ਵਿੱਚ, ਔਰ ਕਿਸਮਤ ਇੱਕ ਵਾਰ ਫਿਰ ਕਰਵਟ ਬਦਲਦੀ ਹੈ ਔਰ ਵਿਧਾਨ ਸਭਾ ਦੀਆਂ ਪੌੜੀਆਂ ਦਾ ਰਾਹ ਹਰਮੀਤ ਸੰਧੂ ਲਈ ਖੁੱਲ੍ਹ ਜਾਂਦਾ ਹੈ। ਤਾਂ ਇਹ ਤੁਹਾਨੂੰ ਲਗਾਤਾਰ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਭੰਗੜੇ ਪਾਏ ਜਾ ਰਹੇ ਨੇ, ਜਸ਼ਨ ਮਨਾਇਆ ਜਾ ਰਿਹਾ ਹੈ ਔਰ ਫਿਲਹਾਲ ਇਹ ਵੱਡੀ ਜਿੱਤ ਔਰ ਤੁਹਾਡੇ ਨਾਲ ਨਤੀਜੇ ਵੀ ਸਾਂਝੇ ਕਰ ਦਿੰਦੇ ਆ। ਆਖਰੀ ਰਾਊਂਡ ਦੇ ਨਤੀਜੇ ਆ ਚੁੱਕੇ ਨੇ ਔਰ ਆਮ ਆਦਮੀ ਪਾਰਟੀ ਨੇ ਵੱਲੋਂ ਵੱਡੀ ਜਿੱਤ ਦਰਜ ਕੀਤੀ ਗਈ ਹੈ। ਸਭ ਤੋਂ ਪਹਿਲਾਂ ਹਰਮੀਤ ਸੰਧੂ ਦੇ ਜੋ ਨਤੀਜੇ ਆਏ ਨੇ ਉਹ ਤੁਹਾਨੂੰ ਦੱਸ ਦਿੰਦੇ ਆ। 42,649 ਵੋਟਾਂ ਹਾਸਲ ਕੀਤੀਆਂ ਗਈਆਂ ਨੇ ਔਰ ਦੂਸਰੇ ਨੰਬਰ ਤੇ ਅਕਾਲੀ ਦਲ 30,558 ਵੋਟਾਂ ਇਹਨਾਂ ਦੇ ਵੱਲੋਂ ਹਾਸਲ ਕੀਤੀਆਂ ਗਈਆਂ ਨੇ। ਤੀਸਰੇ ਨੰਬਰ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਜੋ ਉਮੀਦਵਾਰ ਨੇ ਮਨਦੀਪ, ਤਾਂ ਉਹਨਾਂ ਦਾ 19,420 ਵੋਟਾਂ ਉਹਨਾਂ ਦੇ ਵੱਲੋਂ ਹਾਸਲ ਕੀਤੀਆਂ ਗਈਆਂ ਨੇ। ਕਾਂਗਰਸ ਦੇ ਵੱਲੋਂ 14,010 ਵੋਟਾਂ ਹਾਸਲ ਕੀਤੀਆਂ ਗਈਆਂ ਨੇ। ਭਾਜਪਾ ਦੇ ਵੱਲੋਂ 5762 ਵੋਟਾਂ ਹਾਸਲ ਕੀਤੀਆਂ ਗਈਆਂ ਨੇ। ਤੇ ਸ਼ਰਮਨਾਕ ਹਾਰ ਹੋਈ ਹੈ ਕਾਂਗਰਸ ਅਤੇ ਭਾਜਪਾ ਦੀ। ਔਰ ਜਦੋਂ ਤੋਂ ਰਾਜਾ ਵੜਿੰਗ ਦੇ ਬਿਆਨ ਆ ਰਹੇ ਸੀ ਜਿਸ ਤਰੀਕੇ ਦੇ, ਤਾਂ ਉਸ ਤੋਂ ਹੀ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਇਹ ਚੋਣ ਜੋ ਕਾਂਗਰਸ ਹੈ ਪਹਿਲਾਂ ਹੀ ਹਥਿਆਰ ਡਾਲ ਚੁੱਕੀ ਹੈ, ਤਾਂ ਕਾਂਗਰਸ ਇਸ ਚੋਣਾਂ ਦੇ ਵਿੱਚ ਕੋਈ ਵੱਡਾ ਕਾਰਨਾਮਾ ਜਾਂ ਵੱਡਾ ਕਰਿਸ਼ਮਾ ਨਹੀਂ ਕਰ ਸਕਦੀ। ਤਾਂ ਇਹ ਪਹਿਲਾਂ ਹੀ ਕਿਆਸ ਰਾਈਆਂ ਮਾਹਰਾਂ ਦੇ ਵੱਲੋਂ ਲਗਾਈਆਂ ਜਾ ਰਹੀਆਂ ਸੀ ਔਰ ਉਸੇ ਤਰੀਕੇ ਦੇ ਨਤੀਜੇ ਕਾਂਗਰਸ ਨੂੰ ਇੱਥੇ ਦੇਖਣੇ ਪੈ ਰਹੇ ਨੇ, ਭੁਗਤਣੇ ਪੈ ਰਹੇ ਆ ਕਹਿ ਸਕਦੇ ਹਾਂ, ਕਿਉਂਕਿ ਕਾਂਗਰਸ ਦੇ ਨਾਲ ਜਿਸ ਤਰੀਕੇ ਦੇ ਬਿਆਨਬਾਜ਼ੀ ਕਾਂਗਰਸ ਦੇ ਪ੍ਰਧਾਨ ਦੀ ਸਾਹਮਣੇ ਆਉਂਦੀ ਹੈ ਤਾਂ ਉਸ ਤੋਂ ਬਾਅਦ ਇਹੀ ਕਿਹਾ ਜਾ ਰਿਹਾ ਸੀ ਕਿ ਇਹ ਸੀਟ ਉਹਨਾਂ ਦੇ ਵੱਲੋਂ ਪਹਿਲਾਂ ਹੀ ਹਾਰ ਦਿੱਤੀ ਗਈ ਹੈ। ਔਰ ਦੂਸਰੇ ਪਾਸੇ ਜੋ ਭਾਜਪਾ ਹੈ, ਕਿਉਂਕਿ ਭਾਜਪਾ ਦਾ ਪ੍ਰਦਰਸ਼ਨ ਕਦੇ ਵੀ ਖਾਸ ਤੌਰ ਤੇ ਤਰਨਤਾਰਨ ਦੀ ਗੱਲ ਕਰੀਏ ਤਾਂ ਇੱਥੇ ਕੋਈ ਖਾਸ ਵਧੀਆ ਨਹੀਂ ਰਿਹਾ। 8 ਤੋਂ 10% ਵੋਟ ਇਹਨਾਂ ਦੇ ਵੱਲੋਂ ਬੀਤੀਆਂ ਚੋਣਾਂ ਦੇ ਵਿੱਚ ਹਾਸਲ ਕੀਤੀ ਜਾਂਦੀ ਰਹੀ ਹੈ, ਤਾਂ ਉਸੇ ਤਰੀਕੇ ਦੀ ਇਹ ਵੋਟ ਉਹਨਾਂ ਦੇ ਵੱਲੋਂ ਹਾਸਲ ਕੀਤੀ ਗਈ ਹੈ। ਔਰ ਹੁਣ ਜੋ ਨਤੀਜੇ ਸਾਹਮਣੇ ਆ ਰਹੇ ਆ ਤਾਂ ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਵੱਡੀ ਜਿੱਤ ਹਾਸਲ ਕਰ ਲਈ ਗਈ ਹੈ। ਤਾਂ ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਅਨੂ ਚੋਪੜਾ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਪੂਰਾ ਐਨਾਲਿਸਿਸ ਕਿ ਆਖਿਰ ਕਿੱਥੇ ਕਮੀ ਰਹਿ ਗਈ ਔਰ ਕਿੱਥੇ ਆਮ ਆਦਮੀ ਪਾਰਟੀ ਦੀ ਇਹ ਜਿੱਤ ਯਕੀਨੀ ਬਣ ਜਾਂਦੀ ਹੈ, ਕਿਉਂਕਿ ਵੱਡਾ ਨਤੀਜਾ ਹੈ। ਪਿਛਲੇ ਜੋ ਇਲੈਕਸ਼ਨ ਹੋਏ ਆ ਤਾਂ ਉਸੇ ਤਰੀਕੇ ਦਾ ਇਹ ਨਤੀਜਾ ਦੇਖਣ ਨੂੰ ਮਿਲਿਆ। ਪਿਛਲੀ ਵਾਰ ਤਕਰੀਬਨ 12 ਤੋਂ 13,000 ਵੋਟਾਂ ਨਾਲ ਜਿੱਤੇ ਸੀ, ਪਰ ਹੁਣ 12,000 ਦੀ ਲੀਡ ਹਾਸਲ ਕੀਤੀ ਗਈ ਹੈ। ਤਾਂ ਨਤੀਜੇ ਇੱਕ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਲਈ ਇੱਕੋ ਜਿਹੇ ਰਹੇ ਨੇ, ਪਰ ਕਾਂਗਰਸ ਇੱਥੇ ਬਹੁਤ ਬੁਰੇ ਤਰੀਕੇ ਦੇ ਨਾਲ ਹਾਰਦੀ ਹੋਈ ਨਜ਼ਰ ਆ ਰਹੀ ਹੈ। ਭਾਜਪਾ ਇੱਥੇ ਆਪਣੀ ਜੋ ਸਾਖ ਵੀ ਨਹੀਂ ਬਚਾ ਸਕੀ, ਜ਼ਮਾਨਤ ਜ਼ਬਤ ਹੋ ਚੁੱਕੀ ਹੈ। ਪਰ ਉੱਥੇ ਹੀ ਦੂਸਰੇ ਪਾਸੇ ਮਨਦੀਪ ਖਾਲਸਾ, ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਇੱਥੇ ਮਨਦੀਪ ਖਾਲਸਾ ਕੁਝ ਕਮਾਲ ਕਰ ਸਕਦੇ ਨੇ, ਪਰ ਮਨਦੀਪ ਖਾਲਸਾ ਦੇ ਵੱਲੋਂ ਵੀ ਕੋਈ ਖਾਸ ਕਮਾਲ ਨਹੀਂ ਕੀਤਾ ਗਿਆ। ਤੁਹਾਨੂੰ ਕੀ ਲੱਗਦਾ ਹੈ ਕਿ ਆਖਿਰ ਕਿਹੜੀ ਗੱਲ ਹੈ, ਕਿਹੜਾ ਫੈਕਟਰ ਹੈ ਜਿੱਥੇ ਆਮ ਆਦਮੀ ਪਾਰਟੀ ਇਹ ਜਿੱਤ ਜਾਂਦੀ ਹੈ ਔਰ ਮਨਦੀਪ ਖਾਲਸਾ, ਕਿਉਂਕਿ ਜ਼ਿਕਰ ਜ਼ਰੂਰ ਕਰਨਾ ਬਣਦਾ, ਉਹ ਇੱਥੇ ਹਾਰ ਜਾਂਦੇ ਨੇ, ਤੀਸਰੇ ਨੰਬਰ ਤੇ ਹਾਲਾਂਕਿ ਰਹਿੰਦੇ ਨੇ, ਪਰ ਅਕਾਲੀ ਦਲ ਦੀ ਪਰਫਾਰਮੈਂਸ ਵਧੀਆ ਕਹੀ ਜਾ ਸਕਦੀ ਹੈ, ਦੂਸਰੇ ਨੰਬਰ ਤੇ ਰਹਿੰਦੇ ਨੇ। ਤਾਂ ਕਿਹੜੇ ਫੈਕਟਰ ਕੰਮ ਕਰਦੇ ਨੇ ਜਿਹੜੇ ਤਿੰਨ ਤਰਫਾ ਮੁਕਾਬਲਾ ਹੋਇਆ ਕਿ ਉਹਦੇ ਵਿੱਚ ਹਰਮੀਤ ਸੰਧੂ ਲੀਡ ਲੈ ਜਾਂਦੇ ਨੇ ਔਰ ਅਕਾਲੀ ਦਲ ਔਰ ਮਨਦੀਪ ਖਾਲਸਾ ਆਪਸ ਵਿੱਚ ਭਿੜਦੇ ਹੀ ਰਹਿ ਜਾਂਦੇ ਨੇ?
ਪਾਰਟੀ ਨੇ ਬਹੁਤ ਹੀ ਵੱਡੀ ਜਿੱਤ ਨੂੰ ਅਸੀਂ ਜੇਕਰ ਵੇਖੀਏ ਤਾਂ ਲੀਡ ਕਾਫੀ ਜ਼ਿਆਦਾ ਰਹੀ। ਇੱਥੇ ਤੁਸੀਂ ਵੇਖ ਵੀ ਸਕਦੇ ਹੋ ਕਿ 11,000 ਦੀ ਲੀਡ ਦੇ ਨਾਲ ਜੋ ਉਹਨਾਂ ਨੇ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ। ਤੁਸੀਂ ਫੈਕਟਰਸ ਦੀ ਗੱਲ ਕੀਤੀ ਹੈ ਤਾਂ ਫੈਕਟਰਸ ਬਹੁਤ ਸਾਰੇ ਰਹੇ ਨੇ ਕਿ ਹਰਮੀਤ ਸਿੰਘ ਸੰਧੂ ਜੋ ਹੈ ਉਹਨਾਂ ਨੇ ਜਿੱਤ ਹਾਸਲ ਕੀਤੀ। ਸਭ ਤੋਂ ਪਹਿਲਾਂ ਤਾਂ ਅਸੀਂ ਜੇਕਰ ਹਰਮੀਤ ਸਿੰਘ ਸੰਧੂ ਦੇ ਪਿਛੋਕੜ ਨੂੰ ਵੀ ਵੇਖੀਏ, ਉਹਨਾਂ ਦੇ ਸਿਆਸੀ ਸਫ਼ਰ ਨੂੰ ਵੇਖੀਏ ਤਾਂ ਪਹਿਲਾਂ ਤਾਂ ਸਭ ਤੋਂ ਪਹਿਲਾਂ 2002 ਦੇ ਵਿੱਚ ਉਹਨਾਂ ਨੇ ਆਜ਼ਾਦ ਚੋਣ ਜਿੱਤੀ ਸੀਗੀ ਤਰਨਤਾਰਨ ਹਲਕੇ ਦੇ ਵਿੱਚ। ਉਹ ਪਹਿਲੀ ਵਾਰ ਜਦੋਂ ਵਿਧਾਇਕ ਬਣੇ ਸੀ 2002 ਦੇ ਵਿੱਚ ਬਣੇ ਸੀ। ਉਸ ਤੋਂ ਬਾਅਦ ਉਹਨਾਂ ਨੇ ਅਕਾਲੀ ਦਲ ਦੀ ਤਰਫੋਂ ਦੋ ਵਾਰ ਜਿੱਤ ਹਾਸਲ ਕੀਤੀ। ਹਾਲਾਂਕਿ ਉਸ ਤੋਂ ਬਾਅਦ ਦੋ ਵਾਰ ਉਹਨਾਂ ਨੂੰ ਹਾਰ ਦਾ ਵੀ ਸਾਹਮਣਾ ਕਰਨਾ ਪਿਆ ਸੀਗਾ। ਇੱਕ ਵਾਰੀ ਕਾਂਗਰਸ ਤੋਂ ਹਾਰੇ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੋਂ ਹਾਰੇ ਸੀਗੇ। ਲੇਕਿਨ ਹੁਣ ਜਦ ਹਰਮੀਤ ਸਿੰਘ ਸੰਧੂ ਨੇ ਆਮ ਆਦਮੀ ਪਾਰਟੀ ਦੇ ਵਿੱਚ ਐਂਟਰੀ ਕਰ ਲਈ ਤਾਂ ਆਮ ਆਦਮੀ ਪਾਰਟੀ ਦੀ ਤਰਫੋਂ ਉਹਨਾਂ ਨੇ ਇਸ ਵਾਰ ਚੋਣ ਲੜੀ, ਲੇਕਿਨ ਇਸ ਵਾਰ ਜੋ ਹੈ ਲੋਕਾਂ ਨੇ ਉਹਨਾਂ ਨੂੰ ਫਿਰ ਤੋਂ ਜਿਹੜਾ ਹੈ ਭਰੋਸਾ ਉਹਨਾਂ ਦਾ ਆਪਾਂ ਕਹਿ ਲਈਏ ਕਿ ਇੱਥੇ ਜਿੱਤਿਆ ਹੈ। ਲੋਕਾਂ ਦੇ ਵੱਲੋਂ ਉਹਨਾਂ ਨੂੰ ਇੱਕ ਵਾਰ ਫਿਰ ਤੋਂ ਇੱਥੇ ਸਮਰਥਨ ਦਿੱਤਾ ਗਿਆ ਹੈ ਤਾਂ ਆਮ ਆਦਮੀ ਪਾਰਟੀ ਦੇ ਲਈ ਇਹ ਇੱਕ ਚੰਗਾ ਫੈਕਟਰ ਉਹਨਾਂ ਦੇ ਲਈ ਸਾਬਿਤ ਹੋਇਆ ਹੈ ਕਿ ਹਰਮੀਤ ਸਿੰਘ ਸੰਧੂ ਅਜਿਹਾ ਚਿਹਰਾ ਸੀਗੇ ਜੋ ਲੋਕਾਂ ਦੇ ਵਿੱਚ ਪਹਿਲਾਂ ਤੋਂ ਹੀ ਜਾਣੂ ਸੀਗੇ, ਲੋਕ ਉਹਨਾਂ ਨੂੰ ਸਮਝਦੇ ਸੀਗੇ ਕਿ ਪਹਿਲਾਂ ਵੀ ਕਿਉਂਕਿ ਵਿਧਾਇਕੀ ਕਰ ਚੁੱਕੇ ਸੀਗੇ, ਲੋਕਾਂ ਦੇ ਉਹਨਾਂ ਨੇ ਕੰਮ ਕਰਵਾਏ। ਸੋ ਇਸ ਕਰਕੇ ਜੋ ਹੈ ਹਰਮੀਤ ਸਿੰਘ ਸੰਧੂ ਲੋਕਾਂ ਦੇ ਵਿੱਚ ਆਪਣੀ ਸਾਖ ਬਚਾਉਣ ਦੇ ਵਿੱਚ ਕਾਮਯਾਬ ਹੁਣ ਵੀ ਸਾਬਿਤ ਹੋਏ ਨੇ। ਸੋ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਨੂੰ ਤਾਂ ਵੱਡੀ ਜਿੱਤ ਮਿਲ ਗਈ, ਲੇਕਿਨ ਉੱਥੇ ਹੀ ਦੂਜੇ ਨੰਬਰ ਤੇ ਰਹਿਣ ਵਾਲੀ ਅਕਾਲੀ ਦਲ ਦੀ ਅਸੀਂ ਗੱਲ ਕਰੀਏ ਤਾਂ ਅਕਾਲੀ ਦਲ ਜੋ ਹੈ, ਅਕਾਲੀ ਦਲ ਹਾਲਾਂਕਿ ਜਿਸ ਤਰੀਕੇ ਦੇ ਨਾਲ ਬੀਤੇ ਸਮੇਂ ਦੇ ਵਿੱਚ ਉਹਨਾਂ ਦਾ ਪ੍ਰਦਰਸ਼ਨ ਰਿਹਾ ਤਾਂ ਕਾਫੀ ਹਾਸ਼ੀਏ ਤੇ ਚਲਾ ਗਿਆ ਸੀਗਾ, ਲੇਕਿਨ ਜਦੋਂ ਤੋਂ ਆਪਾਂ ਕਹਿ ਲਈਏ ਕਿ ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਆਈ ਸੀਗੀ ਤਾਂ ਉਸ ਦੌਰਾਨ ਅਕਾਲੀ ਦਲ ਨੇ ਬਹੁਤ ਚੰਗੇ ਤਰੀਕੇ ਦਾ ਪ੍ਰਦਰਸ਼ਨ ਜਿਹੜਾ ਕੀਤਾ। ਹਰ ਇੱਕ ਦੀ ਮਦਦ ਜਿਹੜੀ ਅਕਾਲੀ ਦਲ ਦੇ ਵੱਲੋਂ ਕੀਤੀ ਗਈ ਸੀ। ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਨੇ ਕੱਲੇ ਕੱਲੇ ਦੇ ਘਰ ਜਾ ਕੇ ਜੋ ਹੈ ਲੋਕਾਂ ਦਾ ਹਾਲ ਚਾਲ ਪੁੱਛਿਆ ਸੀਗਾ, ਲੋਕਾਂ ਨੂੰ ਹਰ ਇੱਕ ਸਹੂਲਤ ਜਿਹੜੀ ਹੈ ਉਹਨਾਂ ਨੇ ਦਿੱਤੀ ਸੀਗੀ ਜਿਸ ਦੀ ਲੋਕਾਂ ਨੂੰ ਲੋੜ ਸੀ। ਉਹ ਸਮਾਂ ਸੀਗਾ ਕਿ ਜਦੋਂ ਸੁਖਬੀਰ ਸਿੰਘ ਬਾਦਲ ਨੇ ਮੁੜ ਤੋਂ ਇਹ ਵਿਖਾਇਆ ਕਿ ਇੱਕ ਖੇਤਰੀ ਪਾਰਟੀ ਦੀ ਕਿੰਨੀ ਜ਼ਰੂਰਤ ਹੈ ਪੰਜਾਬ ਨੂੰ, ਕਿ ਇੱਕ ਵਧੀਆ ਲੀਡਰ ਦੀ ਕਿੰਨੀ ਕੁ ਜ਼ਰੂਰਤ ਹੈ ਪੰਜਾਬ ਨੂੰ। ਸੋ ਉਸ ਸਮੇਂ ਦੇ ਵਿੱਚ ਲੋਕਾਂ ਨੇ ਵੇਖਿਆ ਕਿ ਮਦਦ ਕੌਣ ਕਰ ਰਿਹਾ। ਸੋ ਉਸ ਐਂਗਲ ਨਾਲ ਵੀ ਜੇਕਰ ਵੇਖਿਆ ਜਾਵੇ ਤਾਂ ਅਕਾਲੀ ਦਲ ਜਿਹੜਾ ਹੈ ਲੋਕਾਂ ਦੇ ਵਿੱਚ ਫਿਰ ਤੋਂ ਆਪਾਂ ਕਹਿ ਸਕਦੇ ਹਾਂ ਕਿ ਜੀਵਿਤ ਹੋ ਗਿਆ ਸੀਗਾ। ਇਸ ਤੋਂ ਬਾਅਦ ਆਪਾਂ ਵੇਖੀਏ ਕਿ ਮਨਦੀਪ ਸਿੰਘ ਖਾਲਸਾ, ਸੋ ਪੰਥਕ ਸੀਟ ਆਪਾਂ ਕਹਿੰਦੇ ਹਾਂ ਤਾਂ ਪੰਥਕ ਸੀਟ ਹੋਣ ਕਰਕੇ ਜਿਸ ਤਰੀਕੇ ਦੇ ਨਾਲ ਪਹਿਲਾਂ ਲੋਕ ਸਭਾ ਚੋਣਾਂ ਵੇਲੇ ਅੰਮ੍ਰਿਤਪਾਲ ਨੂੰ ਵੋਟਾਂ ਮਿਲੀਆਂ ਸੀਗੀਆਂ, ਉਹ ਵੀ ਕਾਫੀ ਹੈਰਾਨ ਕਰਨ ਵਾਲਾ ਨਤੀਜਾ ਸੀਗਾ। ਤਾਂ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਦੱਸੇ ਕਿ ਸਭ ਤੋਂ ਵੱਧ ਵੋਟ ਜਿਹੜੀ ਹੈ ਲੋਕ ਸਭਾ ਦੇ ਵਿੱਚ ਪਈ ਸੀਗੀ, ਸਭ ਤੋਂ ਵੱਧ ਵੋਟਾਂ ਅੰਮ੍ਰਿਤਪਾਲ ਨੇ ਹੀ ਲਈਆਂ ਸੀਗੀਆਂ ਸਭ ਸਾਰੇ ਉਮੀਦਵਾਰਾਂ ਦੇ ਵਿੱਚੋਂ। ਸੋ ਉਸ ਵੇਲੇ ਵੀ ਪੰਥਕ ਸੀਟ ਹੋਣ ਕਰਕੇ ਜੋ ਹੈ ਸਭ ਤੋਂ ਵੱਧ ਵੋਟ ਉਧਰ ਗਈ ਸੀ ਤੇ ਹੁਣ ਵੀ ਇਹੀ ਜੋ ਹੈ ਨਤੀਜੇ ਵੇਖੇ ਜਾ ਰਹੇ ਨੇ ਕਿ ਮਨਦੀਪ ਖਾਲਸਾ ਦੇ ਹੱਕ ਦੇ ਵਿੱਚ ਜਿਹੜੀ ਹੈ ਇੱਥੇ ਵੋਟ ਜ਼ਿਆਦਾ ਚਲੀ ਗਈ। ਲੇਕਿਨ ਜੇਕਰ ਇੱਥੇ ਜਿਸ ਤਰ੍ਹਾਂ ਪਹਿਲਾਂ ਵੀ ਅਸੀਂ ਇਹ ਗੱਲ ਕੀਤੀ ਸੀਗੀ ਕਿ ਅਕਾਲੀ ਦਲ ਤੇ ਮਨਦੀਪ ਸਿੰਘ ਖਾਲਸਾ ਇਕੱਠੇ ਹੁੰਦੇ ਤਾਂ ਸ਼ਾਇਦ ਅੱਜ ਉਹ ਜਿੱਤ ਦਾ ਜਸ਼ਨ ਮਨਾ ਰਹੇ ਹੁੰਦੇ, ਲੇਕਿਨ ਇੱਥੇ ਵੋਟ ਉਹਨਾਂ ਦੀ ਵੰਡ ਗਈ। ਸੋ ਇਸ ਕਰਕੇ ਆਪਾਂ ਦੇਖ ਸਕਦੇ ਹਾਂ ਕਿ ਨਾ ਤਾਂ ਅਕਾਲੀ ਦਲ ਦੀ ਜਿੱਤ ਹੋਈ ਹੈ ਤੇ ਨਾ ਹੀ ਮਨਦੀਪ ਸਿੰਘ ਖਾਲਸਾ ਦੀ ਜਿੱਤ ਹੋਈ ਹੈ। ਸੋ ਅਜਿਹੇ ਦੇ ਵਿੱਚ ਇਹਨਾਂ ਦੋਵਾਂ ਦੀ ਵੋਟ ਵੰਡੇ ਜਾਣ ਕਰਕੇ ਮੈਂ ਕਹਿ ਸਕਦੀ ਹਾਂ ਕਿ ਇਹ ਫੈਕਟਰ ਜੋ ਹੈ ਆਮ ਆਦਮੀ ਪਾਰਟੀ ਦੇ ਲਈ ਫਾਇਦੇਮੰਦ ਸਾਬਿਤ ਹੋਇਆ ਤੇ ਇਸ ਕਰਕੇ ਆਮ ਆਦਮੀ ਪਾਰਟੀ ਜਿਹੜੀ ਹੈ ਹੁਣ ਜਿੱਤ ਦਾ ਆਪਣਾ ਜਸ਼ਨ ਮਨਾ ਰਹੀ ਹੈ। ਤੇ ਜਿਸ ਤਰ੍ਹਾਂ ਅਸੀਂ ਵੇਖਿਆ ਕਿ 42,649 ਵੋਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੇ ਹਿੱਸੇ ਆਈਆਂ ਨੇ ਤੇ 11,000 ਤੋਂ ਵੱਧ ਦੀ ਇੱਥੇ ਲੀਡ ਸੀਗੀ ਉਹਨਾਂ ਦੇ ਕੋਲ। ਹਾਲਾਂਕਿ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਜਦੋਂ ਅਸੀਂ ਵੇਖਿਆ ਤਾਂ ਅਕਾਲੀ ਦਲ ਅੱਗੇ ਚੱਲ ਰਿਹਾ ਸੀਗਾ, ਲੱਗ ਰਿਹਾ ਸੀ ਕਿ ਅਕਾਲੀ ਦਲ ਜਿਸ ਤਰੀਕੇ ਦੇ ਨਾਲ ਉਸਨੇ ਮੁੜ ਤੋਂ ਵਾਪਸੀ ਕੀਤੀ ਹੈ ਤੇ ਸ਼ਾਇਦ ਅੱਜ ਅਕਾਲੀ ਦਲ ਦੀ ਜਿੱਤ ਹੋ ਸਕਦੀ ਹੈ, ਲੇਕਿਨ ਉਸ ਤੋਂ ਬਾਅਦ ਲੀਡ ਜਿਹੜੀ ਟੁੱਟੀ ਤੀਸਰੇ ਰਾਊਂਡ ਤੋਂ ਬਾਅਦ ਤੇ ਫਿਰ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਨੇ ਜਿਸ ਤਰੀਕੇ ਦੇ ਨਾਲ ਆਪਣੀ ਲੀਡ ਬਣਾਏ ਰੱਖੀ, ਹੌਲੀ ਹੌਲੀ ਜਿਵੇਂ ਜਿਵੇਂ ਰਾਊਂਡ ਅੱਗੇ ਵਧੇ ਤਾਂ ਰਾਊਂਡਸ ਤੋਂ ਬਾਅਦ ਲੀਡ ਜਿਹੜੀ ਹੈ ਹਰਮੀਤ ਸਿੰਘ ਸੰਧੂ ਦੀ ਹੀ ਹੋਰ ਜ਼ਿਆਦਾ ਵੱਧਦੀ ਗਈ ਸੀਗੀ। ਸੋ ਉਸ ਨੂੰ ਆਪਾਂ ਵੇਖੀਏ ਤਾਂ ਇੱਥੇ ਵੱਡਾ ਫੈਕਟਰ ਉਹੀ ਰਿਹਾ ਕਿ ਮਨਦੀਪ ਸਿੰਘ ਖਾਲਸਾ ਨੇ ਜੋ ਹੈ ਇੱਥੇ ਅਕਾਲੀ ਦਲ ਦੀ ਵੋਟ ਤੋੜੀ, ਅਕਾਲੀ ਦਲ ਦੀ ਵੋਟ ਜਿਹੜੀ ਵੰਡੀ ਗਈ ਮਨਦੀਪ ਸਿੰਘ ਖਾਲਸਾ ਦੇ ਵੀ ਹਿੱਸੇ ਆ ਗਈ, ਲੇਕਿਨ ਉਸ ਦਾ ਫਾਇਦਾ ਜਿਹੜਾ ਸਭ ਤੋਂ ਜ਼ਿਆਦਾ ਆਮ ਆਦਮੀ ਪਾਰਟੀ ਨੂੰ ਹੋ ਗਿਆ। ਜੀ ਮਾਹੀ।
ਅਕਾਲੀ ਦਲ ਦੇ ਵਿੱਚ ਜਿਹੜਾ ਇਹ ਮੁਕਾਬਲਾ ਦੇਖਣ ਨੂੰ ਮਿਲਿਆ ਦੂਸਰੇ ਤੇ ਤੀਸਰੇ ਨੰਬਰ ਲਈ, ਤਾਂ ਕਿਤੇ ਨਾ ਕਿਤੇ ਅਕਾਲੀ ਦਲ ਦੀ ਹਾਰ ਦਾ ਕਾਰਨ ਉਹ ਬਣਿਆ, ਤੁਸੀਂ ਇਹੀ ਕਹਿਣਾ ਚਾਹ ਰਹੇ ਹੋ?
ਜੀ ਜੀ ਬਿਲਕੁਲ।
ਤਾਂ ਦੂਸਰੇ ਪਾਸੇ ਅਸੀਂ ਹੁਣ ਦਰਸ਼ਕਾਂ ਨੂੰ ਦੱਸ ਦਿੰਦੇ ਆ ਕਿ ਅਰਵਿੰਦ ਕੇਜਰੀਵਾਲ ਹੁਣਾਂ ਦਾ ਵੀ ਬਿਆਨ ਇਸ ਮਾਮਲੇ ਨੂੰ ਲੈ ਕੇ ਸਾਹਮਣੇ ਆ ਚੁੱਕਾ ਹੈ ਅੱਜ, ਕਿਉਂਕਿ ਅਰਵਿੰਦ ਕੇਜਰੀਵਾਲ ਹੁਣਾਂ ਦੇ ਵੱਲੋਂ ਜੋ ਤਰਨਤਾਰਨ ਦੇ ਵਿੱਚ ਜਿੱਤ ਹਾਸਲ ਕੀਤੀ ਗਈ ਹੈ ਤਾਂ ਉਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਦੇ ਲੋਕਾਂ ਦੀ ਤਾਰੀਫ ਕੀਤੀ ਹੈ। ਕਹਿੰਦੇ ਇਹਨਾਂ ਨੂੰ ਕੰਮ ਦੀ ਸਮਝ ਹੈ, ਤਾਂ ਕੰਮ ਨੂੰ ਐਪਰੀਸ਼ੀਏਟ ਕਰਦੇ ਨੇ ਪੰਜਾਬ ਦੇ ਲੋਕ। ਤੁਹਾਨੂੰ ਤੁਹਾਡੀ ਕਾਲ ਲੈਣਾ ਚਾਹੂੰਗੀ, ਕੰਮ ਨੂੰ ਐਪਰੀਸ਼ੀਏਟ ਕੀਤਾ ਗਿਆ ਇੱਥੇ?
ਜੀ ਬਿਲਕੁਲ, ਵੇਖਿਆ ਜਾਏ ਤਾਂ ਤਰਨਤਾਰਨ ਦੇ ਵਿੱਚ ਕਾਫੀ ਆਪਾਂ ਦੇਖੀਏ ਤਾਂ ਵਿਕਾਸ ਹੋਇਆ ਸੀਗਾ। ਸੋ ਮੇਰੇ ਖਿਆਲ ਨਾਲ ਉਹੀ ਲੱਗਦਾ ਲੋਕਾਂ ਨੂੰ ਕਿ ਕੰਮ ਜਿਸ ਤਰੀਕੇ ਦੇ ਨਾਲ ਹੋਇਆ ਬੀਤੇ ਸਮੇਂ ਦੇ ਵਿੱਚ, ਆਮ ਆਦਮੀ ਪਾਰਟੀ ਨੇ ਜਿਸ ਤਰੀਕੇ ਦੇ ਨਾਲ ਕੰਮ ਕੀਤਾ, ਲੋਕ ਸ਼ਾਇਦ ਉਸ ਚੀਜ਼ ਨੂੰ ਵੇਖ ਰਹੇ ਸੀਗੇ, ਕਿਉਂਕਿ ਆਪਾਂ ਗੱਲ ਕਰ ਲਈਏ ਇਲੈਕਟ੍ਰਿਸਿਟੀ ਦੇ ਜਿਹੜੇ ਬਿਜਲੀ ਦੇ ਬਿੱਲ ਨੇ, ਉਹ ਲੋਕਾਂ ਨੂੰ ਜਿਹੜੇ ਨਹੀਂ ਦੇਣੇ ਪੈ ਰਹੇ। ਸੋ ਉਹ ਲੋਕਾਂ ਦੇ ਲਈ ਇੱਕ ਬੜੀ ਵੱਡੀ ਆਪਾਂ ਕਹਿ ਸਕਦੇ ਹਾਂ ਕਿ ਸਹੂਲਤ ਹੈ। ਲੋਕ ਜਿਹੜਾ ਇੱਕ ਆਮ ਵਿਅਕਤੀ ਹੁੰਦਾ ਉਹ ਹਮੇਸ਼ਾ ਆਪਣੇ ਆਪ ਦਾ ਜਿਹੜਾ ਉਸਦਾ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਕੁਝ ਸਹੂਲਤਾਂ ਹੁੰਦੀਆਂ ਨੇ, ਉਸੇ ਨੂੰ ਪਹਿਲਾਂ ਮੱਦੇਨਜ਼ਰ ਉਹ ਰੱਖਦੇ ਹੋਏ ਇੱਕ ਕਿਸੇ ਵੀ ਆਪਣੇ ਜਿਹੜਾ ਨੇਤਾ ਹੁੰਦਾ ਜਾਂ ਆਗੂ ਹੁੰਦਾ ਉਸ ਨੂੰ ਜਿਤਾਉਂਦਾ। ਸੋ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਤਾਂ ਲੋਕਾਂ ਦੀ ਉਹ ਜਿਹੜੀ ਮੁਸ਼ਕਿਲ ਸੀਗੀ ਇੱਕ, ਉਸ ਨੂੰ ਹੱਲ ਕੀਤਾ ਹੋਇਆ ਸੀਗਾ। ਬਾਕੀ ਆਪਾਂ ਦੇਖ ਲਈਏ ਤਾਂ ਤਰਨਤਾਰਨ ਹਲਕੇ ਦੇ ਵਿੱਚ ਜਦੋਂ ਹੜ੍ਹ ਵੇਲੇ ਵੀ ਨੁਕਸਾਨ ਹੋਇਆ ਤਾਂ ਉਸ ਵੇਲੇ ਵੀ ਆਮ ਆਦਮੀ ਪਾਰਟੀ ਦੇ ਸਾਰੇ ਹੀ ਆਗੂ ਜਿਹੜਾ ਹੈ ਉਤਰੇ ਹੋਏ ਸੀਗੇ ਗਰਾਊਂਡਸ ਦੇ ਵਿੱਚ ਤੇ ਉਹਨਾਂ ਨੇ ਜਿੰਨੀ ਵੀ ਮਦਦ ਸੀਗੀ ਉਹ ਲੋਕਾਂ ਦੀ ਉੱਥੇ ਹੀ ਕੀਤੀ। ਕਈ ਆਗੂਆਂ ਦੇ ਵੱਲੋਂ ਜੋ ਹੈ ਉੱਥੇ ਪੈਸੇ ਵੀ ਵੰਡੇ ਗਏ ਸੀਗੇ। ਸੋ ਇੱਕ ਤਰੀਕੇ ਦੇ ਨਾਲ ਉਹ ਚੀਜ਼ ਮੈਨੂੰ ਲੱਗਦਾ ਹੈ ਕਿ ਲੋਕਾਂ ਨੇ ਵੇਖਿਆ ਕਿ ਹਾਂ, ਜਿਹੜੀ ਸੱਤਾਧਾਰੀ ਪਾਰਟੀ ਹੈ ਸਾਡੀ ਉਹ ਕੰਮ ਕਰ ਰਹੀ ਹੈ ਤੇ ਅੱਗੇ ਹੁਣ ਜੋ ਇੱਕ ਸਾਲ ਦਾ ਇਸ ਦਾ ਇਹਨਾਂ ਦਾ ਟੈਨਿਓਰ ਹੋਵੇਗਾ, ਜੋ ਹਰਮੀਤ ਸਿੰਘ ਸੰਧੂ ਹੁਣ ਇੱਕ ਸਾਲ ਕਰਨਗੇ ਕੰਮ, ਉਹ ਵੀ ਮੈਨੂੰ ਲੱਗਦਾ ਹੈ ਕਿ ਹੁਣ ਲੋਕਾਂ ਨੂੰ ਉਹ ਵੀ ਦੇਖਣਗੇ ਲੋਕ ਕਿ ਇੱਕ ਸਾਲ ਦੇ ਵਿੱਚ ਹੋਰ ਕੀ ਕੁਝ ਹੁੰਦਾ ਹੈ, ਕਿਉਂਕਿ ਹੁਣ ਤੱਕ ਲੋਕਾਂ ਨੇ ਕੰਮ ਦੇ ਬੇਸਿਸ ਤੇ ਜਿਹੜੀ ਇਹ ਵੋਟ ਪਾ ਦਿੱਤੀ ਹੈ, ਇੱਕ ਵਾਰ ਫਿਰ ਤੋਂ ਸੱਤਾਧਿਰ ਨੂੰ ਜਿਹੜਾ ਹੈ ਮੌਕਾ ਦੇ ਦਿੱਤਾ ਹੈ ਤੇ ਹੁਣ ਦੇਖਣਾ ਹੋਵੇਗਾ ਕਿ ਅੱਗੇ ਜਿਹੜਾ ਸਾਲ ਆਣਾ ਉਸ ਦੇ ਵਿੱਚ ਵੀ ਸੱਤਾਧਿਰ ਕੀ ਕੁਝ ਕਰਦੀ ਹੈ। ਹੁਣ ਤੱਕ ਲੋਕਾਂ ਨੇ ਜਿਹੜਾ ਕੰਮ ਨੂੰ ਵੇਖ ਕੇ ਵੋਟ ਪਾਈ ਹੈ। ਤੁਸੀਂ ਮਾਹੀ ਕੇਜਰੀਵਾਲ ਦੇ ਬਿਆਨ ਦੀ ਵੀ ਗੱਲ ਕੀਤੀ ਹੈ ਤਾਂ ਕੇਜਰੀਵਾਲ ਨੇ ਇਹੀ ਕਿਹਾ ਕਿ ਤਰਨਤਾਰਨ ਉਪ ਚੋਣ ਦੇ ਵਿੱਚ ਜੋ ਹੈ ਇਸ ਵਾਰ ਇਤਿਹਾਸਿਕ ਜਿੱਤ ਹੋਈ ਹੈ। ਉਹਨਾਂ ਨੇ ਕਿਹਾ ਕਿ ਲੋਕਾਂ ਨੇ ਇਸ ਵਾਰ ਕੰਮ ਦੀ ਰਾਜਨੀਤੀ ਨੂੰ ਵੋਟ ਪਾਈ ਹੈ। ਇੱਥੇ ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਹੁਣਾਂ ਦੇ ਵੱਲੋਂ ਦੱਸੇ ਕਿ ਸੀਐਮ ਮਾਨ ਦੀ ਵੀ ਤਾਰੀਫ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਜੀ ਦੀ ਇਮਾਨਦਾਰੀ ਅਗਵਾਈ ਨੂੰ ਜਿਹੜਾ ਹੈ ਤਰਜੀਹ ਦਿੱਤੀ ਗਈ ਹੈ ਲੋਕਾਂ ਦੇ ਵੱਲੋਂ। ਸੋ ਇੱਥੇ ਸੀਐਮ ਮਾਨ ਨੂੰ ਜਿਹੜਾ ਹੈ ਆਪਾਂ ਕਹਿ ਲਈਏ ਕਿ ਸੀਐਮ ਮਾਨ ਨੂੰ ਕੇਜਰੀਵਾਲ ਹੁਣਾਂ ਦੇ ਵੱਲੋਂ ਸਰਾਹਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਇਮਾਨਦਾਰੀ ਦੇ ਨਾਲ ਅਗਵਾਈ ਸੀਐਮ ਮਾਨ ਕਰ ਰਹੇ ਨੇ, ਸੋ ਉਹ ਲੋਕਾਂ ਨੂੰ ਪਸੰਦ ਆ ਰਹੀ ਹੈ। ਸੋ ਇਹੀ ਕਹਿ ਸਕਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦਾ ਹੁਣ ਤੱਕ ਦਾ ਕਾਰਜਕਾਲ ਰਿਹਾ ਹੈ, ਜੋ ਜੋ ਵਾਅਦੇ ਕੀਤੇ ਗਏ ਸੀਗੇ ਲੋਕਾਂ ਦੇ ਨਾਲ ਉਹ ਪੂਰੇ ਕੀਤੇ ਨੇ ਤੇ ਹੁਣ ਜੋ ਦੱਸੇ ਕਿ ਹੋਰ ਵੀ ਵਾਅਦੇ ਬਾਕੀ ਰਹਿੰਦੇ ਨੇ, ਆਮ ਆਦਮੀ ਪਾਰਟੀ ਦਾ ਕਹਿਣਾ ਕਿ ਉਹ ਵੀ ਆਉਣ ਵਾਲੇ ਸਮੇਂ 'ਚ ਪੂਰਾ ਕਰਾਂਗੇ।
ਜੀ।